ਸਮਾਣਾ ਪਾਤੜਾਂ ਸੜਕ ਤੇ ਪਿੰਡ ਮਵੀ ਦੇ ਨੇੜੇ ਕਰੀਬ ਅੱਠ ਵਜੇ ਦੇ ਆਸ-ਪਾਸ ਇੱਕ ਹੈਲਥ ਟੀਮ ਜਿਹੜੀ ਖਨੌਰੀ ਜਾਂਦੀ ਹੈ ਰਜਿੰਦਰਾ ਹਸਪੀਟਲ ਤੋਂ, ਉਸ ਟੀਮ ਦੀ ਜਿਹੜੀ ਗੱਡੀ ਸੀ ਮਹਿੰਦਰਾ, ਉਸ ਦੇ ਵਿੱਚ ਉਹ ਡਾਕਟਰ ਸੀ ਤੈਨਾਤ ਸੀ। ਉਹਨਾਂ ਦੀ ਗੱਡੀ ਇੱਕ Scorpio ਗੱਡੀ ਪਾਤੜਾਂ ਸਾਈਡ ਤੋਂ ਆਂਦੀ ਹੈ ਔਰ ਇੱਕ ਇੱਕ ਉਹਦੇ ਪਿੱਛੇ ਕਾਰ ਆ ਰਹੀ ਸੀ ਜਿਹੜੀ ਚੰਡੀਗੜ੍ਹ ਤੋਂ ਪੰਚਕੂਲੇ ਤੋਂ ਆ ਰਹੀ ਸੀ, ਫਤਿਹਾਬਾਦ ਜਾ ਰਹੀ ਸੀ। ਇਹ ਤਿੰਨੋਂ ਗੱਡੀਆਂ ਦਾ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਮਾਮੂਲੀ ਸੱਟਾਂ ਕਾਰ ਸਵਾਰਾਂ ਨੂੰ ਵੀ ਲੱਗੀਆਂ। ਡਾਕਟਰਾਂ ਦੀ ਟੀਮ ਨੂੰ ਦੂਜੀ ਇੱਕ ਸੌ ਅੱਠ ਐਂਬੂਲੈਂਸ ਸਮਾਣਾ ਤੋਂ ਬੁਲਾ ਕੇ ਖਨੌਰੀ ਬਾਰਡਰ ਤੇ ਜਿਹੜੇ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ ਉੱਥੇ ਭੇਜ ਦਿੱਤੀ ਗਈ ਹੈ। ਐਸਐਸਐਫ ਪੁਲਿਸ ਟੀਮ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਜ਼ਖਮੀਆਂ ਦਾ ਮੁੱਢਲਾ ਇਲਾਜ ਕਰਕੇ ਉਹਨਾਂ ਨੂੰ ਵੀ ਹਸਪਤਾਲ ਪਹੁੰਚਾਇਆ ਔਰ ਕੁਝ ਜਿਹੜੇ ਇੱਥੇ ਟੀਮ ਵੱਲੋਂ ਜਿਹੜਾ Scorpio ਗੱਡੀ ਜਿਹੜੀ ਹੈ ਉਸਕਾ ਜਿਹੜਾ ਡਰਾਈਵਰ ਸੀ, ਜਿਹੜੀ ਪਾਤੜਾਂ ਸਾਈਡ ਤੋਂ ਆ ਰਹੀ ਸੀ, ਉਸ ਡਰਾਈਵਰ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਪੁਲਿਸ ਇਸ ਸਾਰੇ ਹਾਦਸੇ ਦੀ ਜਾਂਚ ਕਰ ਰਹੀ ਹੈ।
ਗੁਰਪ੍ਰੀਤ ਸਿੰਘ ਹੈ ਜੀ, ਕਾਂਸਟੇਬਲ ਗੁਰਪ੍ਰੀਤ ਸਿੰਘ। ਸਾਡੇ ਕੋਲ ਤਕਰੀਬਨ ਪੌਣੇ ਸੱਤ ਪੌਣੇ ਅੱਠ ਵਜੇ ਦੇ ਕਾਲ ਆਈ ਕੰਟਰੋਲ ਰੂਮ ਤੋਂ ਵੀ ਇੱਥੇ ਮਵੀ ਕਲਾਂ accident ਹੋ ਗਿਆ ਤੇ ਅਸੀਂ ਆ ਕੇ ਦੇਖਿਆ ਵੀ ਇੱਕ ਤਿੰਨ ਗੱਡੀਆਂ ਦਾ ਬਹੁਤ ਬੁਰੀ ਤਰ੍ਹਾਂ ਨੁਕਸਾਨੀ ਹੈਗੀ ਨੇ, ਉਹਨਾਂ accident ਹੋਇਆ। Scorpio ਗੱਡੀ ਜੋ ਕਿ ਪ- ਪਾਤੜਾਂ ਤੋਂ ਸਮਾਣੇ ਵੱਲ ਜਾ ਰਹੀ ਸੀ, ਉਹ ਬੱਸ ਨੂੰ ਓਵਰਟੇਕ ਕਰਦੇ ਹੋਏ ਇਹਨਾਂ ਗੱਡੀਆਂ ਨਾਲ ਜਾ ਟਕਰਾਈ ਤੇ ਜਿਸ ਵਿੱਚ ਬਲੈਰੋ ਗੱਡੀ ਵਿੱਚ ਖਨੌਰੀ ਬਾਰਡਰ ਤੇ ਜੋ ਡਾਕਟਰ ਤਾਇਨਾਤ ਹਨ ਉਹ ਮੌਜੂਦ ਸੀ। ਜਿਹੜੀ ਆ ਪੰਚ ਗੱਡੀ ਆ, ਇਹਦੇ ਵਿੱਚ ਚੰਡੀਗੜ੍ਹ ਤੋਂ ਫੈਮਿਲੀ ਜਾ ਰਹੀ ਸੀ, ਉਹਨਾਂ ਦੇ ਥੋੜ੍ਹੀਆਂ ਬਹੁਤੀਆਂ ਸੱਟਾਂ ਲੱਗੀਆਂ ਜਿਨ੍ਹਾਂ ਨੂੰ ਉਹ ਠੀਕ ਨਹੀਂ ਸਾਰੇ, ਉਹ ਆਪਣੀ ਡਿਊਟੀ ਤੇ ਪਹੁੰਚ ਚੁੱਕੇ ਨੇਗੇ, ਉਹਨਾਂ ਨੂੰ ਐਂਬੂਲੈਂਸ ਆ ਕੇ ਲੈ ਗਈ ਸੀ ਤੇ ਇਹਨਾਂ ਦੇ ਥੋੜ੍ਹੀ ਬਹੁਤੀ ਸੱਟਾਂ ਸੀ ਜਿਨ੍ਹਾਂ ਨੂੰ ਐਸਐਸਐਫ ਦੀ ਟੀਮ ਨੇ ਮੁੱਢਲੀ ਸਹਾਇਤਾ ਦਿੱਤੀ ਗਈ ਤੇ ਮਵੀ ਚੌਂਕੀ ਵਾਲਿਆਂ ਨੂੰ ਇਤਲਾਹ ਦਿੱਤੀ ਗਈ ਤੇ ਮੌਕੇ ਤੇ ਮਵੀ ਚੌਂਕੀ ਵਾਲੇ ਇੰਚਾਰਜ ਬਲਕਾਰ ਸਿੰਘ ਨੂੰ ਬੁਲਾਇਆ ਗਿਆ ਜੀ। ਉਹਨਾਂ ਨੂੰ ਮਵੀ ਚੌਂਕੀ ਵਾਲੇ ਅਰੈਸਟ ਕਰਕੇ ਲੈ ਗਏ, ਉਹਦਾ ਮੁੱਢਲੇ ਕੀ ਕਹਿੰਦੇ ਨੇ ਮੈਡੀਕਲ ਕਰਾਇਆ ਜਾ ਰਿਹਾ ਜੀ।
ਬਲੈਰੋ ਸੇ ਸਿਸਟਮ
ਬਲੈਰੋ ਤਿੰਨ ਜਾਣੇ ਸਵਾਰ ਸੀ, ਇਸ 'ਚ ਵੀ ਤਿੰਨ ਜਾਣੇ ਸਵਾਰ ਸੀ, ਇੱਕ ਡਰਾਈਵਰ, ਦੋ ਉਹਨਾਂ ਦੇ ਬੇਟੀਆਂ ਸੀ।
ਇਹਦਾ
मेरा नाम जी हरदेव सिंह है जी। मैं जी पंचकूला से आ रहा था जी।
हाँ,
इधर हमारे कोई ख- रस्म पकड़ी थी फतेहाबाद, फतेहाबाद जा रहे थे जी, धांगड़ गांव था आगे जी, उधर जा रहे थे।
फतेहाबाद जा रहे थे।
ऐसे हुआ जी, हम तो सही अपने नॉर्मल स्पीड पे आ रहे थे जी, हमारे आगे पंजाब सरकार की गाड़ी थी, पीछे मैं था जी।
हाँ हाँ जी,
वो उधर से बंदा आया पातड़ा की तरफ से, रॉन्ग साइड से उसने मारी है टक्कर जी।
उसने मारी पीछे।
हाँ जी,
वो भी गाड़ी थी उसकी भी पातड़ा साइड वाले की, उधर से पातड़ा साइड से आ रहा था।
हाँ जी, हाँ जी, हाँ जी।
ਕੀ ਨਾਮ ਹੈ ਜੀ ਆਪ ਜੀ ਦਾ?
ਸਰਤਾਜ ਸਿੰਘ। ਅਸੀਂ ਖਨੌਰੀ ਜਾ ਰਹੇ ਸੀਗੇ ਜੀ ਡਾਕਟਰਾਂ ਦੀ ਟੀਮ ਲੈ ਕੇ।
ਕਿੰਨੇ ਡਾਕਟਰ ਕਿੰਨੇ ਡਾਕਟਰ ਤੁਹਾਡੇ ਨਾਲ?
ਮੇਰੇ ਨਾਲ ਪੰਜ ਡਾਕਟਰ ਸੀ।
और बाकी स्टाफ भी था?
ਨਹੀਂ, ਮੈਂ ਸੀਗਾ ਔਰ ਮੇਰੇ ਨਾਲ ਡਾਕਟਰਾਂ ਦੀ ਟੀਮ ਸੀਗੀ। ਖਨੌਰੀ ਬਾਰਡਰ ਜਾ ਰਹੇ ਸੀਗੇ ਅਸੀਂ।
ਇਹ ਰਜਿੰਦਰਾ ਹਸਪੀਟਲ ਕੇ ਡਾਕਟਰ ਸੀ?
ਰਜਿੰਦਰਾ ਹਸਪੀਟਲ ਡਾਕਟਰ ਸੀਗੇ।
ਤੇ
ਨਹੀਂ, ਡਾਕਟਰਾਂ ਦਾ ਮੇਰਾ ਨਾਮ ਨਹੀਂ ਪਤਾ ਸੀ।
ਤੇ ਕਿੰਨੇ ਵਜੇ ਚੱਲੇ ਸੀ ਪਟਿਆਲੇ ਤੋਂ?
ਅਸੀਂ ਪਟਿਆਲੇ ਤੋਂ ਸਾਢੇ ਛੇ ਨਿਕਲਦਾ ਸੀ, ਅਸੀਂ ਅੱਠ ਵਜੇ ਡਿਊਟੀ ਦੇ ਉੱਪਰ ਇਹਨਾਂ ਨੂੰ ਪਹੁੰਚਾਉਣਾ ਸੀਗਾ।
ਪਹੁੰਚਣਾ ਸੀ।
ਹਾਂਜੀ, ਇਹ ਇੱਕ ਉਹ ਮਵੀਜ ਕਲਾਂ ਦੇ ਸਾਹਮਣੇ ਉਰੇ ਹੋਇਆ ਹਾਦਸਾ।
ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ?
ਗੱਡੀ ਦਾ ਨੁਕਸਾਨ, ਜਿਹੜੀ ਸਾਡੇ ਵਾਲੀ ਗੱਡੀ ਹੈ, ਸਰਕਾਰੀ ਗੱਡੀ, ਇਹਦੀ ਤਾਂ ਸਾਈਡ ਤੋਂ ਡੈਮੇਜ ਹੋ ਗਈ, ਟਾਇਰ ਦੋਨੋਂ ਫਟ ਗਏ। ਜਿਹੜੀ ਪਿੱਛੇ ਗੱਡੀ ਹੈ, ਉਹਨਾਂ ਦੇ ਕਾਫੀ ਨੁਕਸਾਨ ਹੋਇਆ ਪਿਛਲੀ ਗੱਡੀ ਦਾ।
ਤੇ ਡਾਕਟਰਾਂ ਦਾ
ਜੀ ਆ ਅੱਗੇ ਚੱਲ ਰਹੀ ਸੀ ਬਲੈਰੋ ਚੱਲ ਰਹੀ ਸੀ, ਉਹਦੇ ਪਿੱਛੇ ਆ ਭਾਈ ਸਾਹਿਬ ਦੀ ਗੱਡੀ ਸੀਗੀ। ਉਹਨੇ ਇੱਕਦਮ ਹੀ ਸਿੱਧੀ ਗੱਡੀ ਲਿਆ ਕੇ ਮਾਰੀ ਇਹਨਾਂ 'ਚ।
ਹਾਂ,
ਇਹਨਾਂ ਦੇ ਪਿੱਛੇ ਅਸੀਂ ਸੀਗੇ।
ਜਿਹੜੀ ਹੈਲਥ ਟੀਮ ਸੀ ਉਹ ਵੀ ਕੋਈ ਜ਼ਖਮੀ ਹੋਏ? ਡਾਕਟਰ ਵਗੈਰਾ ਆਏ ਥੇ ਇਸ ਡਾਕਟਰ ਤੇ?
ਉਹਨਾਂ ਦਾ ਨਹੀਂ ਪਤਾ ਜੀ, ਅਸੀਂ ਥੋੜੀ ਦੇਰ ਬਾਅਦ ਚਲੇ ਗਏ ਸੀਗੇ। ਆ ਵੀਰ ਜੀ ਸੀਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.